ਮੇਰੀ ਦਾਦੀ ਨੇ ਮੈਨੂੰ ਵਿਰਾਸਤ ਵਿੱਚ ਪਿੰਡ ਵਿੱਚ ਇੱਕ ਲਗਭਗ ਪੂਰੀ ਤਰ੍ਹਾਂ ਖ਼ਰਾਬ ਹੋ ਗਿਆ ਘਰ ਦਿੱਤਾ ਅਤੇ ਮੇਰੇ ਭਰਾ ਨੂੰ ਰਾਜਧਾਨੀ ਵਿੱਚ ਤਿੰਨ ਕਮਰਿਆਂ ਵਾਲਾ ਇੱਕ ਫਲੈਟ। ਮੇਰੇ ਪਤੀ ਨੇ ਮੈਨੂੰ ਨਾਕਾਮ ਕਿਹਾ ਅਤੇ ਘਰੋਂ ਕੱਢ ਦਿੱਤਾ। ਮੈਂ ਪਿੰਡ ਚਲੀ ਗਈ ਅਤੇ ਜਦੋਂ ਮੈਂ ਉਸ ਘਰ ਦੇ ਅੰਦਰ ਕਦਮ ਰੱਖਿਆ ਤਾਂ ਮੈਂ ਸੁੰਨ ਰਹਿ ਗਈ। ਵਕੀਲ ਆਕਾਸ਼ ਸ਼ਰਮਾ ਦੇ ਦਫ਼ਤਰ ਵਿੱਚ ਇੱਕ ਸੰਨਾਟਾ ਛਾਇਆ ਹੋਇਆ ਸੀ। ਕਿਤਾਬਾਂ ਦੀਆਂ ਕੰਧਾਂ ਦੇ ਵਿਚਕਾਰ ਬੈਠਾ ਉਹ ਬੁੱਢਾ ਵਕੀਲ ਆਪਣੇ ਚਸ਼ਮੇ ਵਿੱਚੋਂ ਵਸੀਅਤ ਦੇ ਪੰਨਿਆਂ ਨੂੰ ਪਲਟ ਰਿਹਾ ਸੀ, ਜਿਵੇਂ ਹਰ ਸ਼ਬਦ ਕੋਈ ਦਰਵਾਜ਼ਾ ਖੋਲ੍ਹਣ ਵਾਲਾ ਹੋਵੇ। ਇੱਕ ਅਜਿਹਾ ਦਰਵਾਜ਼ਾ ਜੋ ਅਤੀਤ ਦੀ ਧੂੜ ਨਾਲ ਢੱਕਿਆ ਹੋਇਆ ਸੀ। ਅੰਜਲੀ ਦੀਆਂ ਨਜ਼ਰਾਂ ਜ਼ਮੀਨ ਉੱਤੇ ਟਿਕੀਆਂ ਹੋਈਆਂ ਸੀ, ਜਿਵੇਂ ਵਸੀਅਤ ਦਾ ਹਰ ਸ਼ਬਦ ਉਸ ਦੇ ਅੰਦਰ ਕਿਸੇ ਪੁਰਾਣੇ ਘਾਅ ਨੂੰ ਖਰੋਚ ਰਿਹਾ ਹੋਵੇ। ਉਸ ਦੇ ਅੰਦਰ ਕੁਝ ਚੁੱਪਚਾਪ ਚੁੱਭ ਰਿਹਾ ਸੀ ਅਤੇ ਕੋਈ ਨਹੀਂ ਦੇਖ ਪਾ ਰਿਹਾ ਸੀ। ਉਸ ਦੇ ਨਾਲ ਬੈਠਾ ਉਸ ਦਾ ਭਰਾ ਕਰਨ ਮਹਿਤਾ ਠੀਕ ਉਸ ਦੇ ਉਲਟ ਆਤਮ-ਵਿਸ਼ਵਾਸ ਵਿੱਚ ਡੁੱਬਿਆ ਹੋਇਆ ਸੀ। ਉਸ ਦੀ ਪਿੱਠ ਸਿੱਧੀ ਸੀ, ਚਿਹਰਾ ਸ਼ਾਂਤ, ਜਿਵੇਂ ਉਸ ਨੂੰ ਪਹਿਲਾਂ ਹੀ ਪਤਾ ਹੋਵੇ ਕਿ ਕੀ ਲਿਖਿਆ ਹੈ। ਅਤੇ ਇੰਜ ਆਕਾਸ਼ ਸ਼ਰਮਾ ਨੇ ਗਲਾ ਸਾਫ਼ ਕੀਤਾ ਅਤੇ ਪੜ੍ਹਨਾ ਸ਼ੁਰੂ ਕੀਤਾ। "ਦਿੱਲੀ ਦੇ ਇੱਕ ਪੈਲਸ ਵਾਲਾ ਫਲੈਟ ਮੈਂ ਆਪਣੇ ਪੋਤੇ ਕਰਨ ਮਹਿਤਾ ਨੂੰ ਦਿੰਦੀ ਹਾਂ।" ਪੜ੍ਹਦੇ ਹੀ ਕਰਨ ਦੀਆਂ ਭੈਵਾਂ ਚੜ੍ਹ ਗਈਆਂ ਅਤੇ ਬੁੱਲ੍ਹਾਂ ਉੱਤੇ ਇੱਕ ਹਲਕੀ ਮੁਸਕਾਨ ਫੈਲ ਗਈ। "ਇਹ ਸੁਭਾਵਿਕ ਸੀ," ਉਸ ਨੇ ਕਿਹਾ, "ਕਿਸੇ ਨੂੰ ਤਾਂ ਰਾਜਧਾਨੀ ਵਿੱਚ ਵਿਰਾਸਤ ਨੂੰ ਅੱਗੇ ਵਧਾਉਣਾ ਪਵੇਗਾ।" ਅੰਜਲੀ ਨੇ ਡੂੰਘਾ ਸਾਹ ਲਿਆ। ਉਸ ਦਾ ਮਨ ਧੜਕਣ ਲੱਗ ਪਿਆ। ਉਹ ਜਾਣਦੀ ਸੀ ਕਿ ਹੁਣ ਉਸ ਦਾ ਨਾਂ ਆਉਣ ਵਾਲਾ ਸੀ। ਪਰ ਉਸ ਦੇ ਹਿੱਸੇ ਵਿੱਚ ਕੀ ਆਵੇਗਾ? ਆਕਾਸ਼ ਨੇ ਅਗਲਾ ਵਾਕ ਪੜ੍ਹਿਆ। "ਚਿੱਤਰਕੂਟ ਵਿੱਚ ਸਥਿਤ ਸਾਡੀ ਪੁਸ਼ਤੈਨੀ ਹਵੇਲੀ ਉਸ ਦੇ ਸਾਰੇ ਦਸਤਾਵੇਜ਼ ਅਤੇ ਸਮਾਨ ਸਮੇਤ ਆਪਣੀ ਪੋਤੀ ਅੰਜਲੀ ਮਹਿਤਾ ਨੂੰ ਸੌਂਪਦੀ ਹਾਂ।" ਅੰਜਲੀ ਦੇ ਚਿਹਰੇ ਉੱਤੇ ਕੋਈ ਭਾਵ ਨਹੀਂ ਆਇਆ, ਪਰ ਅੰਦਰ ਇੱਕ ਤੂਫ਼ਾਨ ਉੱਠ ਰਿਹਾ ਸੀ। ਕਰਨ ਹੱਸ ਪਿਆ, ਜ਼ੋਰ ਨਾਲ, ਜਿਵੇਂ ਕਿਸੇ ਨੇ ਕੋਈ ਵਧੀਆ ਮਜ਼ਾਕ ਸੁਣਾਇਆ ਹੋਵੇ। "ਵਾਹ ਅੰਜਲੀ, ਲੱਗਦਾ ਹੈ ਤੇਰਾ ਅਸਲ ਠਿਕਾਣਾ ਮਿਲ ਹੀ ਗਿਆ, ਖੰਡਰਾਂ ਅਤੇ ਧੂੜ ਦੇ ਵਿਚਕਾਰ।" ਅੰਜਲੀ ਦੀਆਂ ਅੱਖਾਂ ਵਿੱਚ ਕੋਈ ਪ੍ਰਤੀਕਿਰਿਆ ਨਹੀਂ ਸੀ, ਸਿਰਫ਼ ਇੱਕ ਥਕਾਵਟ, ਇੱਕ ਸਵੀਕਾਰਤਾ ਜੋ ਸ਼ਾਇਦ ਸਾਲਾਂ ਤੋਂ ਇਕੱਠੀ ਹੋ ਰਹੀ ਸੀ। ਵਕੀਲ ਨੇ ਚੁੱਪਚਾਪ ਫਾਈਲ ਬੰਦ ਕੀਤੀ ਅਤੇ ਉਹਨਾਂ ਨੂੰ ਦੇਖਿਆ। ਉਸ ਦੇ ਚਿਹਰੇ ਉੱਤੇ ਕੋਈ ਦਇਆ ਨਹੀਂ ਸੀ, ਬੱਸ ਇੱਕ ਪ੍ਰਸ਼ਾਸਨਿਕ ਸ਼ਾਂਤੀ। ਬਾਹਰ ਨਿਕਲਦੇ ਵੇਲੇ ਅੰਜਲੀ ਦੇ ਕਦਮ ਥੰਮ ਗਏ। ਬਾਹਰ ਉਸ ਦਾ ਪਤੀ ਵਿਕਰਮ ਸਿੰਘ ਖੜ੍ਹਾ ਸੀ। ਉਹ ਬਾਹਾਂ ਸੀਨੇ ਉੱਤੇ ਫੈਲਾਏ, ਚਿਹਰਾ ਸੜਿਆ ਹੋਇਆ ਖੜ੍ਹਾ ਸੀ।
ਉਸਨੇ ਪੁੱਛਿਆ, ਜਿਵੇਂ ਪਹਿਲਾਂ ਹੀ ਜਵਾਬ ਤੋਂ ਨਾਰਾਜ਼ ਹੋਵੇ। ਅੰਜਲੀ ਨੇ ਸਭ ਕੁਝ ਦੱਸ ਦਿੱਤਾ, ਕੁਝ ਸ਼ਬਦਾਂ ਵਿੱਚ, ਕੁਝ ਚੁੱਪਾਂ ਵਿੱਚ। ਵਿਕਰਮ ਦਾ ਚਿਹਰਾ ਸਖ਼ਤ ਹੋ ਗਿਆ, ਜਿਵੇਂ ਹਰ ਸ਼ਬਦ ਉਸ ਦੇ ਆਤਮ-ਸਨਮਾਨ ਉੱਤੇ ਸੱਟ ਮਾਰ ਰਿਹਾ ਹੋਵੇ। ਇੱਕ ਪੁਰਾਣੀ ਹਵੇਲੀ ਪਿੰਡ ਵਿੱਚ। "ਜਦੋਂ ਤੇਰੇ ਭਰਾ ਨੂੰ ਦਿੱਲੀ ਦਾ ਫਲੈਟ ਮਿਲਿਆ, ਅੰਜਲੀ, ਤੂੰ ਹਰ ਵਾਰ ਮੈਨੂੰ ਸ਼ਰਮਿੰਦਾ ਕਰਦੀ ਹੈਂ।" ਅੰਜਲੀ ਕੁਝ ਕਹਿਣ ਹੀ ਵਾਲੀ ਸੀ, ਪਰ ਉਹ ਨਹੀਂ ਰੁਕਿਆ। "ਤੈਥੋਂ ਕੁਝ ਨਹੀਂ ਹੁੰਦਾ। ਥੱਕ ਗਿਆ ਹਾਂ ਮੈਂ ਤੈਨੂੰ ਢੋਂਦੇ-ਢੋਂਦੇ। ਹੁਣ ਹੋਰ ਨਹੀਂ।" ਉਸ ਦੇ ਸ਼ਬਦ ਕਟਾਰ ਵਾਂਗ ਗਲੇ ਵਿੱਚ ਉਤਰਦੇ ਚਲੇ ਗਏ। ਅੰਜਲੀ ਨੂੰ ਉਸ ਪਲ ਕਰਨ ਦੇ ਹੱਸਣ ਤੋਂ ਬਾਅਦ ਇਹ ਸੱਟ ਮਹਿਸੂਸ ਹੋਈ। ਉਹ ਸਿਰਫ਼ ਵਸੀਅਤ ਤੋਂ ਨਹੀਂ ਨਿਕਲੀ ਸੀ। ਉਹ ਇੱਕ ਝੂਠੇ ਰਿਸ਼ਤੇ ਤੋਂ ਵੀ ਬਾਹਰ ਨਿਕਲ ਚੁੱਕੀ ਸੀ। ਵਿਆਹ, ਵਿਸ਼ਵਾਸ, ਉਹ ਸਭ ਕੁਝ ਜੋ ਉਸਨੇ ਸਾਲਾਂ ਤੋਂ ਆਪਣਾ ਸਮਝਿਆ ਸੀ, ਅਚਾਨਕ ਕਿਸੇ ਨੇ ਉਸ ਤੋਂ ਖੋਹ ਲਿਆ ਸੀ। ਹੁਣ ਉਸ ਕੋਲ ਬੱਸ ਇੱਕ ਚਾਬੀ ਸੀ, ਚਿੱਤਰਕੂਟ ਦੀ ਉਸ ਪੁਰਾਣੀ ਹਵੇਲੀ ਦੀ, ਅਤੇ ਇੱਕ ਖ਼ਾਮੋਸ਼ ਸਵਾਲ ਜੋ ਹਰ ਕਦਮ ਉੱਤੇ ਪਿੱਛਾ ਕਰਦਾ ਸੀ: ਮੈਂ ਕਿੱਥੇ ਜਾਵਾਂ? ਜਦੋਂ ਰਿਕਸ਼ਾ ਲੈ ਕੇ ਉਹ ਘਰ ਪਹੁੰਚੀ ਤਾਂ ਦਰਵਾਜ਼ੇ ਉੱਤੇ ਤਾਲਾ ਲੱਗ ਚੁੱਕਿਆ ਸੀ। ਵਿਕਰਮ ਨੇ ਉਸ ਦਾ ਸਾਰਾ ਸਾਮਾਨ ਬਾਹਰ ਰਖਵਾ ਦਿੱਤਾ ਸੀ। ਬਕਸਿਆਂ ਵਿੱਚ ਬੰਦ ਉਸ ਦੀਆਂ ਯਾਦਾਂ, ਕੱਪੜੇ, ਕਿਤਾਬਾਂ ਅਤੇ ਕੁਝ ਤਸਵੀਰਾਂ, ਜੋ ਹੁਣ ਸਿਰਫ਼ ਅਤੀਤ ਸੀ। ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ, ਕਿਸੇ ਨੇ ਮਾਫ਼ੀ ਨਹੀਂ ਮੰਗੀ। ਅੰਜਲੀ ਨੇ ਇੱਕ ਆਖ਼ਰੀ ਵਾਰ ਪਿੱਛੇ ਵੇਖਿਆ ਅਤੇ ਅੱਗੇ ਵਧ ਗਈ। ਰੇਲਵੇ ਸਟੇਸ਼ਨ ਤੱਕ ਪਹੁੰਚਦੇ ਵੇਲੇ ਉਸ ਨੂੰ ਬੱਸ ਇੱਕ ਹੀ ਚੀਜ਼ ਨੇ ਥੰਮ੍ਹਿਆ ਸੀ, ਉਹ ਚਾਬੀ ਜੋ ਉਸ ਦੀ ਹਥੇਲੀ ਵਿੱਚ ਬੰਦ ਸੀ, ਅਤੇ ਇੱਕ ਨਾਂ: ਚਿੱਤਰਕੂਟ। ਟ੍ਰੇਨ ਵਿੱਚ ਬੈਠਦੇ ਹੀ ਉਸ ਨੇ ਖਿੜਕੀ ਦੇ ਬਾਹਰ ਵੇਖਿਆ, ਪਰ ਉਹ ਕੋਈ ਦ੍ਰਿਸ਼ ਨਹੀਂ ਦੇਖ ਰਹੀ ਸੀ। ਉਹ ਤਾਂ ਅੰਦਰ ਦੇਖ ਰਹੀ ਸੀ, ਆਪਣੇ ਟੁੱਟੇ ਟੁਕੜਿਆਂ ਨੂੰ। ਕੀ ਉਹ ਉਹਨਾਂ ਨੂੰ ਫਿਰ ਤੋਂ ਜੋੜ ਪਾਵੇਗੀ? ਉਸ ਦੀ ਹਥੇਲੀ ਵਿੱਚ ਪਸੀਨਾ ਸੀ, ਪਰ ਚਾਬੀ ਠੰਢੀ ਸੀ। ਜਿਵੇਂ ਉਹ ਹਵੇਲੀ ਹੁਣ ਵੀ ਉਸ ਦਾ ਇੰਤਜ਼ਾਰ ਕਰ ਰਹੀ ਹੋਵੇ। ਟ੍ਰੇਨ ਹਿੱਲੀ, ਯਾਤਰਾ ਸ਼ੁਰੂ ਹੋਈ ਅਤੇ ਅੰਜਲੀ ਦੀ ਨਵੀਂ ਜ਼ਿੰਦਗੀ ਵੀ। ਚਿੱਤਰਕੂਟ ਦੀ ਹਵੇਲੀ ਦੂਰੋਂ ਵੈਸੇ ਹੀ ਦਿਖ ਰਹੀ ਸੀ ਜਿਵੇਂ ਅੰਜਲੀ ਨੇ ਕਲਪਨਾ ਕੀਤੀ ਸੀ, ਪੁਰਾਣੀ, ਥੱਕੀ ਹੋਈ ਅਤੇ ਸਮੇਂ ਤੋਂ ਪਿੱਛੇ ਛੁੱਟ ਗਈ। ਪਰ ਜਿਵੇਂ ਹੀ ਉਸ ਨੇ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਕਦਮ ਰੱਖਿਆ, ਕੁਝ ਵਿਚਿੱਤਰ ਮਹਿਸੂਸ ਹੋਇਆ। ਕੰਧਾਂ ਉੱਤੇ ਕੋਈ ਝਾਲਰ ਨਹੀਂ ਸੀ, ਫ਼ਰਸ਼ ਚਮਕ ਰਿਹਾ ਸੀ, ਫ਼ਰਨੀਚਰ ਉੱਤੇ ਧੂੜ ਨਹੀਂ ਸੀ। ਹਰ ਕਮਰਾ ਅਜਿਹਾ ਸਜਿਆ ਹੋਇਆ ਸੀ ਜਿਵੇਂ ਕੋਈ ਹੁਣੇ-ਹੁਣੇ ਉੱਠਿਆ ਹੋਵੇ ਅਤੇ ਦਰਵਾਜ਼ਾ ਖੁੱਲ੍ਹਣ ਦੀ ਉਡੀਕ ਕਰ ਰਿਹਾ ਹੋਵੇ। ਅੰਜਲੀ ਹੌਲੇ ਕਦਮਾਂ ਨਾਲ ਅੱਗੇ ਵਧੀ। ਹਾਲ ਦੀਆਂ ਕੰਧਾਂ ਉੱਤੇ ਲਟਕੀਆਂ ਪੁਰਾਣੀਆਂ ਤਸਵੀਰਾਂ ਉਸ ਦੀਆਂ ਨਜ਼ਰਾਂ ਨਾਲ ਟਕਰਾਈਆਂ। ਉਹਨਾਂ ਤਸਵੀਰਾਂ ਵਿੱਚ ਕੁਝ ਚਿਹਰੇ ਜਾਣੇ-ਪਹਿਚਾਨੇ ਸੀ, ਵੱਧ ਅਣਜਾਣੇ। ਪਰ ਉਹਨਾਂ ਸਭ ਵਿੱਚ ਇੱਕ ਸਮਾਨਤਾ ਸੀ, ਜਿਵੇਂ ਸਭ ਦੀਆਂ ਨਜ਼ਰਾਂ ਉਸੇ ਉੱਤੇ ਟਿਕੀਆਂ ਹੋਣ, ਉਸ ਨੂੰ ਪਰਖ ਰਹੀਆਂ ਹੋਣ, ਉਸ ਨੂੰ ਪਹਿਚਾਣਨ ਦੀ ਕੋਸ਼ਿਸ਼ ਕਰ ਰਹੀਆਂ ਹੋਣ। ਉਸ ਨੇ ਇੱਕ ਤਸਵੀਰ ਦੇ ਸਾਹਮਣੇ ਕਾਫ਼ੀ ਦੇਰ ਤੱਕ ਖੜ੍ਹੇ ਰਹਿ ਕੇ ਦੇਖਿਆ। ਇੱਕ ਬਜ਼ੁਰਗ ਔਰਤ, ਉਸ ਦੀ ਦਾਦੀ ਸ਼ਵੇਤਾ ਦੇਵੀ, ਜੋ ਇੱਕ ਲੜਕੀ ਦੇ ਸਿਰ ਉੱਤੇ ਹੱਥ ਰੱਖੇ ਮੁਸਕਰਾ ਰਹੀ ਸੀ। ਉਹ ਲੜਕੀ ਉਹੀ ਸੀ, ਅੰਜਲੀ। ਸ਼ਾਇਦ ਛੇ-ਸੱਤ ਸਾਲ ਦੀ ਉਮਰ ਸੀ। ਉਸ ਨੂੰ ਯਾਦ ਆਇਆ, ਦਾਦੀ ਦੀ ਆਵਾਜ਼, ਕਹਾਣੀਆਂ ਜੋ ਉਹ ਸੁਣਾਇਆ ਕਰਦੀ ਸੀ।
ਅਤੇ ਉਹ ਦੁਪਹਿਰਾਂ, ਜਦੋਂ ਉਹ ਇਕੱਠੇ ਫੁੱਲ ਚੁਣਦੇ ਜਾਂ ਰਸੋਈ ਵਿੱਚ ਬੈਠ ਕੇ ਅਚਾਰ ਦੇ ਮਰਤਬਾਨ ਸਜਾਉਂਦੇ ਸੀ। ਉਸ ਦੀਆਂ ਅੱਖਾਂ ਨਮ ਹੋ ਗਈਆਂ। ਹਵੇਲੀ ਦੇ ਅੰਦਰ ਚੱਲਦੇ-ਚੱਲਦੇ ਜਦੋਂ ਉਹ ਪਿਛਲੀ ਕੰਧ ਵੱਲ ਵਧੀ, ਇੱਕ ਹਲਕੀ ਜਿਹੀ ਖਰੋਚ ਦਿਖੀ, ਕੰਧ ਦੇ ਰੰਗ ਤੋਂ ਥੋੜ੍ਹੀ ਵੱਖਰੀ। ਉਸ ਨੇ ਹੌਲੀ-ਹੌਲੀ ਉਸ ਨੂੰ ਛੂਹਿਆ ਅਤੇ ਫਿਰ ਜਿਵੇਂ ਹੀ ਜ਼ੋਰ ਲਗਾਇਆ, ਉੱਥੇ ਦੀ ਲੱਕੜ ਦੀ ਪੈਨਲ ਖਿਸਕ ਗਈ। ਪਿੱਛੇ ਇੱਕ ਦਰਵਾਜ਼ਾ ਸੀ। ਦਿਲ ਦੀ ਧੜਕਣ ਤੇਜ਼ ਹੋ ਗਈ। ਉਸ ਨੇ ਸਾਹ ਰੋਕਿਆ ਅਤੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਤੰਗ ਸੀੜ੍ਹੀ ਹੇਠਾਂ ਜਾ ਰਹੀ ਸੀ। ਹਨੇਰੇ ਵਿੱਚ ਹੱਥ ਵਧਾਉਂਦੇ ਹੋਏ ਉਹ ਹੇਠਾਂ ਪਹੁੰਚੀ। ਕਮਰੇ ਦੀ ਹਵਾ ਠੰਡੀ ਸੀ, ਪਰ ਉਸ ਵਿੱਚ ਇੱਕ ਜਾਣੀ-ਪਹਿਚਾਣੀ ਖੁਸ਼ਬੂ ਸੀ, ਪੁਰਾਣੀਆਂ ਕਿਤਾਬਾਂ ਦੀ, ਸੁੱਕੇ ਪੰਨਿਆਂ ਦੀ, ਸਮ੍ਰਿਤੀਆਂ ਦੀ। ਕੰਧਾਂ ਤੱਕ ਜਾਂਦੀਆਂ ਅਲਮਾਰੀਆਂ ਕਿਤਾਬਾਂ ਨਾਲ ਭਰੀਆਂ ਹੋਈਆਂ ਸੀ। ਸੰਸਕ੍ਰਿਤ, ਉਰਦੂ, ਫ਼ਾਰਸੀ, ਅੰਗਰੇਜ਼ੀ, ਹਰ ਭਾਸ਼ਾ ਵਿੱਚ ਦੁਰਲੱਭ ਗ੍ਰੰਥ। ਕੁਝ ਜਿਲਦਾਂ ਚਮੜੇ ਦੀਆਂ ਸੀ, ਕੁਝ ਉੱਤੇ ਸੁਨਹਿਰੀ ਮੋਹਰ, ਕੁਝ ਹੱਥ-ਲਿਖਤ। ਉਸ ਦੇ ਕਦਮ ਰੁਕ ਗਏ। ਉਹ ਇੱਕ ਪਲ ਲਈ ਸਭ ਕੁਝ ਭੁੱਲ ਗਈ, ਧੋਖਾ, ਅਪਮਾਨ, ਇਕੱਲਾਪਣ। ਇੱਥੇ ਇਨ੍ਹਾਂ ਪੰਨਿਆਂ ਵਿੱਚ ਕੁਝ ਸੀ ਜੋ ਸਿਰਫ਼ ਉਸ ਦਾ ਸੀ। ਇੱਕ ਕੋਨੇ ਵਿੱਚ ਪੁਰਾਣੀ ਲੱਕੜ ਦੀ ਮੇਜ਼ ਸੀ। ਹੇਠਾਂ ਝਾਤ ਮਾਰਦੇ ਹੀ ਉਸ ਨੂੰ ਜੰਗਾਲਾ ਇੱਕ ਲੋਹੇ ਦਾ ਛੋਟਾ ਜਿਹਾ ਤਿਜੋਰੀ ਨਜ਼ਰ ਆਇਆ। ਉਸ ਨੇ ਝੁਕ ਕੇ ਉਸ ਨੂੰ ਖਿੱਚਿਆ। ਤਿਜੋਰੀ ਉੱਤੇ ਕੋਈ ਪਾਸਵਰਡ ਸੀ। ਸੋਚ ਵਿੱਚ ਪੈ ਗਈ। ਫਿਰ ਹੌਲੀ ਨਾਲ ਉਸ ਨੇ ਆਪਣੀ ਜਨਮ ਤਰੀਕ ਪਾਈ, ਉੱਨੀ ਸੌ ਇਕਾਨਵੇਂ। ਇੱਕ ਹੌਲੀ ਜਿਹੀ ਕਲਿੱਕ ਹੋਇਆ, ਤਿਜੋਰੀ ਖੁੱਲ੍ਹ ਗਈ। ਅੰਦਰ ਢੇਰ ਸਾਰੇ ਲਿਫ਼ਾਫ਼ੇ ਸੀ, ਕੁਝ ਪੁਰਾਣੀਆਂ ਤਸਵੀਰਾਂ ਅਤੇ ਕਾਗਜ਼ਾਂ ਦੀ ਇੱਕ ਗੱਠੀ ਉੱਤੇ ਰੱਖੀ। ਪਹਿਲਾ ਲਿਫ਼ਾਫ਼ਾ ਉਸ ਨੇ ਕੰਬਦੇ ਹੱਥਾਂ ਨਾਲ ਚੁੱਕਿਆ। ਉਸ ਉੱਤੇ ਲਿਖਿਆ ਸੀ, "ਮੇਰੀ ਪਿਆਰੀ ਅੰਜਲੀ ਲਈ।" ਉਸ ਨੇ ਪੜ੍ਹਨਾ ਸ਼ੁਰੂ ਕੀਤਾ, "ਪ੍ਰਿਯ ਅੰਜਲੀ, ਮੈਨੂੰ ਪਤਾ ਹੈ ਕਿ ਜਦੋਂ ਤੂੰ ਇਹ ਪੱਤਰ ਪੜ੍ਹ ਰਹੀ ਹੋਵੇਂਗੀ, ਤੇਰੇ ਮਨ ਵਿੱਚ ਬਹੁਤ ਸਾਰੇ ਸਵਾਲ ਹੋਣਗੇ, ਸ਼ਾਇਦ ਗੁੱਸਾ ਵੀ। ਪਰ ਸੁਣ। ਕਰਨ ਨੂੰ ਮੈਂ ਉਹੀ ਦਿੱਤਾ ਜੋ ਉਹ ਚਾਹੁੰਦਾ ਸੀ, ਦੌਲਤ। ਤੈਨੂੰ ਮੈਂ ਉਹੀ ਦਿੱਤਾ ਜੋ ਤੇਰੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਜੜ੍ਹਾਂ, ਸਮ੍ਰਿਤੀ, ਗਿਆਨ। ਇਹ ਲਾਇਬ੍ਰੇਰੀ ਤੇਰੀ ਅਸਲ ਵਿਰਾਸਤ ਹੈ। ਤੂੰ ਹੀ ਉਹੀ ਰਖਵਾਲੀ ਕਰਨ ਵਾਲੀ ਹੈਂ ਜਿਸ ਨੂੰ ਖ਼ਰੀਦਿਆ ਨਹੀਂ ਜਾ ਸਕਦਾ।" ਅੰਜਲੀ ਦੀਆਂ ਅੱਖਾਂ ਵਿੱਚ ਹੰਝੂ ਵਹਿ ਨਿਕਲੇ। ਪਰ ਇਸ ਵਾਰ ਉਹ ਦੁੱਖ ਦੇ ਨਹੀਂ ਸੀ। ਇਹ ਮਾਣਤਾ ਸੀ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਨੇ ਉਸ ਨੂੰ ਇਸ ਤਰ੍ਹਾਂ ਦੇਖਿਆ ਸੀ, ਉਸ ਦੇ ਅੰਦਰ ਛਿਪੇ ਮੁੱਲ ਨੂੰ ਪਹਿਚਾਣਿਆ ਸੀ। ਫੋਟੋ ਵਿੱਚ ਉਹ ਅਤੇ ਦਾਦੀ ਕਿਸੇ ਬਗੀਚੇ ਵਿੱਚ ਬੈਠੀਆਂ ਸੀ, ਹੱਸਦੀਆਂ ਹੋਈਆਂ। ਉਸ ਨੇ ਤਸਵੀਰ ਨੂੰ ਸੀਨੇ ਨਾਲ ਲਾ ਲਿਆ। ਅਗਲੇ ਦਿਨ ਸਵੇਰੇ ਹੀ ਉਸ ਨੇ ਖੇਤਰ ਦੇ ਇੱਕ ਮਸ਼ਹੂਰ ਪੁਰਾਤੱਤਵ ਸੰਭਾਲਕ ਰਮੇਸ਼ ਯਾਦਵ ਨੂੰ ਬੁਲਾਇਆ। ਉਹ ਖਾੜੀ ਦੇ ਕੁੜਤੇ ਵਿੱਚ ਆਏ, ਅੱਖਾਂ ਵਿੱਚ ਅਨੁਭਵ ਦੀ ਚਮਕ ਸੀ ਅਤੇ ਉਹਨਾਂ ਨੇ ਹਵੇਲੀ ਦਾ ਕੋਨਾ-ਕੋਨਾ ਦੇਖਿਆ ਅਤੇ ਫਿਰ ਬੋਲੇ, "ਹਵੇਲੀ ਪੁਰਾਣੀ ਹੈ, ਪਰ ਨੀਂਹ ਮਜ਼ਬੂਤ ਹੈ। ਬਚਪਨ ਵਿੱਚ ਮੈਂ ਇੱਥੇ ਆਇਆ ਕਰਦਾ ਸੀ। ਤੇਰੀ ਦਾਦੀ ਬੜੀ ਵਿਦੁਸ਼ੀ ਸੀ, ਇਸ ਨੂੰ ਡਿੱਗਣ ਨਹੀਂ ਦਿੱਤਾ ਉਹਨਾਂ ਨੇ। ਹੁਣ ਇਸ ਨੂੰ ਜੀਣ ਦੀ ਲੋੜ ਹੈ, ਬੱਸ ਤੂੰ ਜਾਨ ਪਾ ਦੇ, ਹਵੇਲੀ ਫਿਰ ਸਾਹ ਲਵੇਗੀ।" ਅੰਜਲੀ ਨੇ ਸਿਰ ਹਿਲਾਇਆ। ਦੋ ਦਿਨ ਬਾਅਦ ਅਰਜੁਨ ਮਲਹੋਤਰਾ ਦਿੱਲੀ ਤੋਂ ਆਏ, ਪੁਰਾਣੇ ਗ੍ਰੰਥਾਂ ਦੇ ਮਾਹਿਰ।
ਉਹ ਇੱਕ ਹੱਥ-ਲਿਖਤ ਗ੍ਰੰਥ ਨੂੰ ਪਲਟਦੇ ਹੋਏ ਰੁਕੇ। ਉਸ ਦੀ ਜਿਲਦ ਉੱਤੇ ਇੱਕ ਸੋਨੇ ਦੀ ਮੋਹਰ ਸੀ। ਉਹਨਾਂ ਨੇ ਮੁਸਕਰਾਉਂਦੇ ਹੋਏ ਕਿਹਾ, "ਅੰਜਲੀ ਜੀ, ਇਸ ਕਿਤਾਬ ਦੀ ਕੀਮਤ ਤੇਰੇ ਭਰਾ ਦੇ ਫਲੈਟ ਤੋਂ ਕਿਤੇ ਵੱਧ ਹੋ ਸਕਦੀ ਹੈ ਅਤੇ ਇੱਥੇ ਕਈ ਅਜਿਹੀਆਂ ਹੀ ਦੁਰਲੱਭ ਕਿਤਾਬਾਂ ਹਨ।" ਅੰਜਲੀ ਅਵਿਸ਼ਵਾਸ ਨਾਲ ਉਹਨਾਂ ਨੂੰ ਦੇਖਦੀ ਰਹੀ। "ਕੀ ਇਹ ਸਭ ਸੱਚ ਵਿੱਚ ਇੰਨਾ ਕੀਮਤੀ ਹੈ?" ਅਰਜੁਨ ਨੇ ਡੂੰਘੀ ਨਜ਼ਰ ਨਾਲ ਉਸ ਨੂੰ ਦੇਖਿਆ। "ਕੀਮਤੀ ਉਹਨਾਂ ਲਈ ਜੋ ਸਮਝਦੇ ਹਨ। ਤੇਰੇ ਕੋਲ ਖ਼ਜ਼ਾਨਾ ਹੈ, ਜਿਸ ਨੂੰ ਨਾ ਕੋਈ ਚੁਰਾ ਸਕਦਾ ਹੈ, ਨਾ ਖ਼ਰੀਦ ਸਕਦਾ ਹੈ।" ਉਸ ਰਾਤ ਦੇਰ ਤੱਕ ਉਹ ਲਾਇਬ੍ਰੇਰੀ ਵਿੱਚ ਬੈਠੀ ਰਹੀ। ਦਾਦੀ ਦੇ ਪੱਤਰਾਂ ਦੇ ਵਿਚਕਾਰ, ਉਹਨਾਂ ਕਿਤਾਬਾਂ ਦੇ ਵਿਚਕਾਰ ਅਤੇ ਆਪਣੇ ਅੰਦਰ ਦੀ ਇੱਕ ਨਵੀਂ ਆਵਾਜ਼ ਨਾਲ। ਅਚਾਨਕ ਮੋਬਾਈਲ ਵੱਜਿਆ। ਸਕਰੀਨ ਉੱਤੇ ਕਰਨ ਦਾ ਨਾਂ ਚਮਕਿਆ। ਉਸ ਨੇ ਕਾਲ ਚੁੱਕੀ, ਬਿਨਾਂ ਕੁਝ ਕਹੇ। "ਅੰਜਲੀ," ਕਰਨ ਦੀ ਆਵਾਜ਼ ਸੜੀ ਹੋਈ ਸੀ, "ਸਾਨੂੰ ਵਿਵਹਾਰਕ ਹੋਣਾ ਚਾਹੀਦਾ ਹੈ। ਤੈਨੂੰ ਨਹੀਂ ਪਤਾ ਇਸ ਥਾਂ ਦਾ ਕੀ ਕਰਨਾ ਹੈ। ਚਲੋ ਸਮਝਦਾਰੀ ਨਾਲ ਕੰਮ ਲਈਏ। ਮੈਂ ਤੈਨੂੰ ਆਪਣਾ ਫਲੈਟ ਦੇ ਦਿਆਂਗਾ ਅਤੇ ਹਵੇਲੀ ਮੈਨੂੰ ਦੇ ਦੇ। ਇਹ ਤੇਰੇ ਵੱਸ ਦੀ ਗੱਲ ਨਹੀਂ।" ਅੰਜਲੀ ਚੁੱਪ ਰਹੀ, ਕੁਝ ਪਲਾਂ ਲਈ। ਉਸਦੇ ਮਨ ਵਿੱਚ ਸ਼ਬਦ ਗੂੰਜ ਰਹੇ ਸਨ, "ਤੂੰ ਰਖਵਾਲੀ ਕਰਨ ਵਾਲੀ ਹੈਂ, ਜਿਸ ਨੂੰ ਖ਼ਰੀਦਿਆ ਨਹੀਂ ਜਾ ਸਕਦਾ।" ਉਸ ਨੇ ਸਾਹ ਲਿਆ ਅਤੇ ਜਵਾਬ ਦਿੱਤਾ, "ਨਹੀਂ ਕਰਨ। ਇਸ ਵਾਰ ਮੈਂ ਜਾਣਦੀ ਹਾਂ ਕਿ ਮੈਨੂੰ ਕੀ ਚਾਹੀਦਾ ਹੈ।" ਫ਼ੋਨ ਕੱਟ ਗਿਆ। ਪਹਿਲੀ ਵਾਰ ਉਸਨੇ ਆਪਣੇ ਆਪ ਨੂੰ ਮਜ਼ਬੂਤ ਮਹਿਸੂਸ ਕੀਤਾ, ਜਿਵੇਂ ਜ਼ਮੀਨ ਉਸ ਦੇ ਪੈਰਾਂ ਹੇਠ ਫਿਰ ਬਣ ਰਹੀ ਹੋਵੇ। ਕਮਰੇ ਵਿੱਚ ਆਉਂਦੇ ਹੋਏ ਉਸਦੀ ਨਜ਼ਰ ਇੱਕ ਪੁਰਾਣੀ ਅਲਮਾਰੀ ਉੱਤੇ ਪਈ। ਹਲਕੇ ਨਾਲ ਧੱਕਾ ਹੀ ਦਿੱਤਾ, ਇੱਕ ਛੋਟੀ ਜਿਹੀ ਦਰਾਜ਼ ਖੁੱਲ੍ਹੀ ਅਤੇ ਉੱਥੇ ਇੱਕ ਹੋਰ ਚਾਬੀ ਰੱਖੀ ਸੀ। ਨਾਲ ਹੀ ਇੱਕ ਨਕਸ਼ਾ ਸੀ, ਜਿਸ ਉੱਤੇ ਨਾਂ ਮਿਟੇ ਹੋਏ ਸੀ ਅਤੇ ਸਿਰਫ਼ ਇੱਕ ਥਾਂ ਘੇਰੀ ਹੋਈ ਸੀ: "ਨੀਲ ਗੁਫ਼ਾ।" ਅੰਜਲੀ ਦੇ ਹੱਥ ਵਿੱਚ ਉਹ ਚਾਬੀ ਸੀ, ਪਰ ਹੁਣ ਸਵਾਲ ਸੀ, ਇਹ ਕੀ ਖੋਲ੍ਹਦੀ ਹੈ? ਅੰਜਲੀ ਦੀਆਂ ਰਾਤਾਂ ਹੁਣ ਪਹਿਲਾਂ ਵਾਂਗ ਨਹੀਂ ਸੀ। ਉਹ ਹੁਣ ਸੁੰਨੀਆਂ ਜਾਂ ਟੁੱਟਣ ਭਰੀਆਂ ਨਹੀਂ ਸੀ। ਉਹ ਸਵਾਲਾਂ ਭਰੀਆਂ ਸੀ, ਪਰ ਡਰ ਨਾਲ ਨਹੀਂ, ਜਗਿਆਸਾ ਨਾਲ। ਪੁਸਤਕਾਲੇ ਦੇ ਅੰਦਰ ਘੰਟੇ ਬੀਤ ਜਾਂਦੇ, ਪਰ ਉਸ ਨੂੰ ਸਮੇਂ ਦਾ ਅੰਦਾਜ਼ਾ ਵੀ ਨਹੀਂ ਹੁੰਦਾ ਸੀ। ਉਹ ਕਿਤਾਬਾਂ ਦੇ ਪੰਨਿਆਂ ਵਿੱਚ ਖੋ ਜਾਂਦੀ, ਜਿਵੇਂ ਹਰ ਵਾਕ ਵਿੱਚ ਉਸ ਦੀ ਦਾਦੀ ਸਵਿਤਾ ਦੇਵੀ ਦੀ ਕੋਈ ਨਵੀਂ ਪਰਛਾਈ ਛਿਪੀ ਹੋਵੇ। ਹਰ ਸ਼ਬਦ, ਹਰ ਸਿਆਹੀ ਦੀ ਲਕੀਰ ਵਿੱਚ ਇੱਕ ਅਤੀਤ ਸਾਹ ਲੈ ਰਿਹਾ ਸੀ ਅਤੇ ਅੰਜਲੀ ਦੇ ਅੰਦਰ ਹੁਣ ਇੰਨਾ ਧੀਰਜ ਆ ਚੁੱਕਿਆ ਸੀ ਕਿ ਉਹ ਉਹਨਾਂ ਸਾਹਾਂ ਨੂੰ ਮਹਿਸੂਸ ਕਰ ਸਕੇ। ਉਸ ਨੂੰ ਕਈ ਵਾਰ ਲੱਗਦਾ ਕਿ ਕਿਸੇ ਪੰਨੇ ਨੂੰ ਪਲਟਦੇ ਹੀ ਉਸ ਦੇ ਪਿੱਛੇ ਦਾਦੀ ਦੀ ਆਹਟ ਹੈ, ਜਿਵੇਂ ਕੋਈ ਕਹਿ ਰਿਹਾ ਹੋਵੇ, "ਤੂੰ ਹੀ ਅਸਲ ਵਾਰਸ ਹੈਂ, ਮਨ ਤੋਂ, ਖ਼ੂਨ ਤੋਂ ਨਹੀਂ, ਨਾਂ ਤੋਂ ਨਹੀਂ, ਪਰ ਆਤਮਾ ਤੋਂ।" ਇੱਕ ਸ਼ਾਮ ਜਦੋਂ ਉਹ ਇੱਕ ਪੁਰਾਣੀ ਫ਼ਰਾਂਸੀ ਕਿਤਾਬ ਦੇ ਹਿੱਸਿਆਂ ਵਿੱਚੋਂ ਕੁਝ ਨੋਟਸ ਪੜ੍ਹ ਰਹੀ ਸੀ, ਉਸਦਾ ਫ਼ੋਨ ਫਿਰ ਵੱਜਿਆ। "ਕਰਨ।" ਉਹ ਕੁਝ ਪਲ ਦੇਖਦੀ ਰਹੀ ਸਕਰੀਨ ਨੂੰ। ਪਹਿਲਾਂ ਵਾਂਗ ਗੁੱਸੇ ਜਾਂ ਬੇਚੈਨੀ ਦਾ ਕੋਈ ਨਾਂ-ਨਿਸ਼ਾਨ ਨਹੀਂ ਸੀ ਹੁਣ ਉਸ ਦੀਆਂ ਭਾਵਨਾਵਾਂ ਵਿੱਚ। ਉਸ ਨੇ ਕਾਲ ਚੁੱਕੀ। ਹੁਣ ਵੀ ਵੇਲਾ ਹੈ।" ਕਰਨ ਦੀ ਆਵਾਜ਼ ਵਿੱਚ ਝੁਲਝੁਲਾਹਟ ਸੀ। "ਉਹ ਹਵੇਲੀ ਸਿਰਫ਼ ਬੋਝ ਹੈ। ਰੱਖ-ਰਖਾਅ, ਮੁਰੰਮਤ, ਸਫ਼ਾਈ, ਇਸ ਦਾ ਕੋਈ ਅੰਤ ਨਹੀਂ। ਤੂੰ ਥੱਕ ਜਾਵੇਂਗੀ, ਪਛਤਾਵੇਂਗੀ।" ਅੰਜਲੀ ਨੇ ਕਿਤਾਬ ਬੰਦ ਕੀਤੀ ਅਤੇ ਇੱਕ ਡੂੰਘੀ, ਸਥਿਰ ਆਵਾਜ਼ ਵਿੱਚ ਕਿਹਾ, "ਤੂੰ ਗ਼ਲਤ ਹੈ ਕਰਨ। ਇਹ ਘਰ ਸਭ ਕੁਝ ਹੈ। ਮੇਰੀ ਕਹਾਣੀ ਇੱਥੋਂ ਹੀ ਸ਼ੁਰੂ ਹੁੰਦੀ ਹੈ ਅਤੇ ਇੱਥੇ ਹੀ ਮੈਂ ਪੂਰੀ ਹਾਂ।" ਉਸ ਨੇ ਫ਼ੋਨ ਕੱਟ ਦਿੱਤਾ। ਕਿਸੇ ਸਪੱਸ਼ਟੀਕਰਨ ਦੀ ਹੁਣ ਲੋੜ ਨਹੀਂ ਸੀ। ਉਸ ਦੇ ਅੰਦਰ ਕੁਝ ਸਥਿਰ ਹੋ ਚੁੱਕਿਆ ਸੀ। ਆਤਮ-ਸਨਮਾਨ, ਜੋ ਸਾਲਾਂ ਤੋਂ ਡਗਮਗਾਉਂਦਾ ਰਿਹਾ ਸੀ, ਹੁਣ ਅਡਿੱਗ ਹੋ ਗਿਆ ਸੀ। ਹੁਣ ਉਹ ਸਿਰਫ਼ ਕਿਸੇ ਦੀ ਛੱਡੀ ਹੋਈ ਪਤਨੀ ਨਹੀਂ ਸੀ, ਨਾ ਹੀ ਉਹ ਤਿਰਸਕ੍ਰਿਤ ਭੈਣ ਸੀ। ਉਹ ਹੁਣ ਸਿਰਫ਼ ਧਰੋਹਰ ਦੀ ਸੰਭਾਲਕ ਸੀ, ਜੋ ਸ਼ਬਦਾਂ ਵਿੱਚ ਨਹੀਂ, ਪਰੰਪਰਾ ਵਿੱਚ ਸੀ। ਜੋ ਕਿਤਾਬਾਂ ਵਿੱਚ ਨਹੀਂ, ਦ੍ਰਿਸ਼ਟੀਕੋਣ ਵਿੱਚ ਸੀ। ਉਹ ਸਿੱਧੀ ਰਮੇਸ਼ ਯਾਦਵ ਕੋਲ ਪਹੁੰਚੀ ਅਤੇ ਬਿਨਾਂ ਕਿਸੇ ਹਿਚਕਿਚਾਹਟ ਦੇ ਬੋਲੀ, "ਸ਼ੁਰੂ ਕਰੀਏ? ਪੂਰਾ ਢਾਂਚਾ ਫਿਰ ਤੋਂ ਜਾਂਚਣਾ ਚਾਹੀਦਾ ਹੈ। ਜੋ ਵੀ ਜ਼ਰੂਰੀ ਹੈ, ਕਰੋ।" ਰਮੇਸ਼ ਦੀਆਂ ਅੱਖਾਂ ਵਿੱਚ ਗਰਵ ਸੀ। ਉਹਨਾਂ ਨੇ ਸਿਰ ਹਿਲਾਇਆ ਅਤੇ ਕੰਮ ਲੱਗ ਗਿਆ। ਹਥੌੜੇ ਦੀ ਪਹਿਲੀ ਸੱਟ ਜਿਵੇਂ ਅੰਜਲੀ ਦੇ ਦਿਲ ਵਿੱਚ ਵੀ ਇੱਕ ਨਵੀਂ ਧੜਕਣ ਸ਼ੁਰੂ ਕਰ ਗਈ। ਹਰ ਖਿੜਕੀ ਦੀ ਮੁਰੰਮਤ, ਹਰ ਕੰਧ ਦਾ ਪਲੱਸਤਰ। ਅੰਜਲੀ ਦੇਖ ਰਹੀ ਸੀ ਕਿ ਹਵੇਲੀ ਸਿਰਫ਼ ਇੱਟ-ਪੱਥਰ ਦੀ ਚੀਜ਼ ਨਹੀਂ ਸੀ, ਇਹ ਇੱਕ ਸਾਹ ਲੈਂਦੀ ਹੋਈ ਆਤਮਾ ਸੀ। ਇਸੇ ਨਾਲ ਅਰਜੁਨ ਮਲਹੋਤਰਾ ਅਤੇ ਅੰਜਲੀ ਨੇ ਮਿਲ ਕੇ ਪੁਸਤਕਾਲਾ ਦੀ ਸੂਚੀ ਬਣਾਉਣੀ ਸ਼ੁਰੂ ਕੀਤੀ। ਗ੍ਰੰਥਾਂ ਦੀ ਜਾਂਚ, ਸੰਭਾਲ ਦੀਆਂ ਵਿਧੀਆਂ ਅਤੇ ਉਹਨਾਂ ਸਭ ਦੇ ਇਤਿਹਾਸ ਦੀ ਖੋਜ। ਕਈ ਪੰਨਿਆਂ ਉੱਤੇ ਪੰਨਿਆਂ ਉੱਤੇ ਹਸਤਾਖਰ ਸੀ, ਜਿਨ੍ਹਾਂ ਵਿੱਚ ਨਵਾਬਾਂ ਅਤੇ ਮਹਾਰਾਜਿਆਂ ਦੇ ਨਾਂ ਉੱਭਰੇ, ਅਵਧ ਦੇ ਦਰਬਾਰ ਤੋਂ ਲੈ ਕੇ ਕੋਲਕਾਤਾ ਦੇ ਸੰਸਕ੍ਰਿਤ ਕਾਲਜ ਤੱਕ। ਇੱਕ ਦੁਰਲੱਭ ਅਭਿਲੇਖ ਵਿੱਚ ਲਿਖਿਆ ਸੀ ਕਿ ਅੰਜਲੀ ਦੇ ਪੂਰਵਜਾਂ ਨੇ ਵਿਦਵਾਨਾਂ ਨੂੰ ਸੰਭਾਲ ਦਿੱਤੀ ਸੀ ਅਤੇ ਪੁਸਤਕਾਲਾ ਕਦੇ ਸਰਵਜਨਿਕ ਗਿਆਨ ਦਾ ਕੇਂਦਰ ਹੋਇਆ ਕਰਦਾ ਸੀ। ਅਰਜੁਨ ਦੀਆਂ ਅੱਖਾਂ ਚਮਕ ਉੱਠੀਆਂ, "ਅੰਜਲੀ ਜੀ, ਇਹ ਧਰੋਹਰ ਸਿਰਫ਼ ਤੇਰੀ ਨਹੀਂ, ਪੂਰੇ ਦੇਸ਼ ਦੀ ਹੈ। ਪਰ ਤੂੰ ਇਸ ਦੀ ਸੰਭਾਲਕ ਹੈ।" ਅੰਜਲੀ ਨੇ ਮੁਸਕਰਾਉਂਦੇ ਹੋਏ ਸਿਰ ਝੁਕਾਇਆ। ਕਈ ਰਾਤਾਂ ਬਾਅਦ ਇਕਾਂਤ ਵਿੱਚ ਬੈਠ ਕੇ ਉਸ ਨੇ ਦਾਦੀ ਦੀ ਲਿਖੀ ਆਖ਼ਰੀ ਚਿੱਠੀ ਨੂੰ ਫਿਰ ਪੜ੍ਹਿਆ ਅਤੇ ਹੌਲੀ ਆਵਾਜ਼ ਵਿੱਚ ਬੋਲੀ, "ਧੰਨਵਾਦ ਦਾਦੀ, ਤੁਸੀਂ ਮੇਰੇ ਉੱਤੇ ਵਿਸ਼ਵਾਸ ਕੀਤਾ। ਜਦੋਂ ਕਿਸੇ ਹੋਰ ਨੇ ਨਹੀਂ ਕੀਤਾ। ਹੁਣ ਮੈਂ ਵੀ ਆਪਣੇ ਉੱਤੇ ਵਿਸ਼ਵਾਸ ਕਰਦੀ ਹਾਂ।" ਉਸ ਨੇ ਕਿਤਾਬ ਬੰਦ ਕੀਤੀ। ਕਮਰੇ ਵਿੱਚ ਇੱਕ ਸ਼ਾਂਤੀ ਸੀ, ਨਾ ਬਾਹਰ ਦੀ, ਨਾ ਅੰਦਰ ਦੀ, ਬਲਕਿ ਕਿਸੇ ਤੀਜੇ ਹੀ ਪੱਧਰ ਦੀ। ਉਸ ਨੂੰ ਹੁਣ ਕਰਨ ਦੀ ਸਵੀਕ੍ਰਿਤੀ ਨਹੀਂ ਚਾਹੀਦੀ ਸੀ, ਨਾ ਹੀ ਵਿਕਰਮ ਦੀਆਂ ਨਜ਼ਰਾਂ ਵਿੱਚ ਆਪਣੇ ਆਪ ਨੂੰ ਸਾਬਤ ਕਰਨਾ ਸੀ। ਹੁਣ ਉਸ ਨੂੰ ਸਿਰਫ਼ ਆਪਣੀਆਂ ਨਜ਼ਰਾਂ ਵਿੱਚ ਖੜ੍ਹਾ ਹੋਣਾ ਸੀ। ਅਤੇ ਉਹ ਖੜ੍ਹੀ ਸੀ। ਪੂਰੇ ਕੱਦ ਨਾਲ, ਪੂਰੀ ਆਤਮਾ ਨਾਲ।
ਪੁਰਾਣੀ ਹਵੇਲੀ ਹੁਣ ਨਾ ਭਾਰ ਸੀ, ਨਾ ਬੋਝ। ਉਹ ਹੁਣ ਦਿਲ ਸੀ, ਪਰਿਵਾਰ ਦਾ, ਪਰੰਪਰਾ ਦਾ ਅਤੇ ਅੰਜਲੀ ਦਾ ਆਪਣਾ। ਪੁਸਤਕਾਲਾ ਹੁਣ ਧੂੜ ਨਹੀਂ ਸੀ, ਉਹ ਜੀਵਤ ਧਰੋਹਰ ਸੀ, ਇੱਕ ਅਜਿਹੀ ਲੋਅ ਜਿਸ ਨੂੰ ਹੁਣ ਅੰਜਲੀ ਬੁਝਣ ਨਹੀਂ ਦੇ ਸਕਦੀ ਸੀ। ਇੱਕ ਸਵੇਰੇ, ਜਦੋਂ ਸੂਰਜ ਨਹੀਂ ਬਲਕਿ ਅੰਦਰ ਦਾ ਉਜਾਲਾ ਉਸ ਦੇ ਅੰਦਰ ਜਾਗਿਆ, ਉਹ ਮੁਸਕਰਾਈ। ਉਸ ਦੇ ਹੱਥ ਵਿੱਚ ਇੱਕ ਹੋਰ ਕਿਤਾਬ ਸੀ, ਸ਼ਾਇਦ ਸਭ ਤੋਂ ਦੁਰਲੱਭ। ਪਰ ਹੁਣ ਡਰ ਨਹੀਂ ਸੀ, ਨਾ ਅਨਿਸ਼ਚਿਤਤਾ, ਨਾ ਬੇਚੈਨੀ। ਬੱਸ ਇੱਕ ਸ਼ਾਂਤੀ ਸੀ, ਕਿਉਂਕਿ ਹੁਣ ਉਸਨੂੰ ਪਤਾ ਸੀ ਕਿ ਉਹ ਉੱਥੇ ਸੀ ਜਿੱਥੇ ਉਸਨੂੰ ਹੋਣਾ ਸੀ। ਉਸਨੇ ਮੇਜ਼ ਉੱਤੇ ਪਈ ਉਹ ਰਹੱਸਮਈ ਚਾਬੀ ਨੂੰ ਚੁੱਕਿਆ, ਉਹੀ ਜੋ ਨਕਸ਼ੇ ਨਾਲ ਮਿਲੀ ਸੀ, ਅਤੇ ਨਕਸ਼ੇ ਨੂੰ ਫਿਰ ਖੋਲ੍ਹ ਕੇ ਦੇਖਿਆ। ਨੀਲ ਗੁਫ਼ਾ। ਉਹ ਨਾਂ ਹੁਣ ਵੀ ਘੇਰਿਆ ਹੋਇਆ ਸੀ। ਉਸ ਨੇ ਕੰਧ ਉੱਤੇ ਲਟਕੀ ਇੱਕ ਤਸਵੀਰ ਨੂੰ ਧਿਆਨ ਨਾਲ ਦੇਖਿਆ। ਸਵਿਤਾ ਦੇਵੀ, ਉਹਨਾਂ ਦੇ ਪਿੱਛੇ ਇੱਕ ਚੱਟਾਨੀ ਖੇਤਰ, ਉਹੀ ਜੋ ਨਕਸ਼ੇ ਵਿੱਚ ਦਰਸਾਇਆ ਗਿਆ ਸੀ। ਅੰਜਲੀ ਦੀਆਂ ਉਂਗਲਾਂ ਹੌਲੀ-ਹੌਲੀ ਨਕਸ਼ੇ ਦੀਆਂ ਲਕੀਰਾਂ ਨੂੰ ਛੂਹ ਰਹੀਆਂ ਸੀ। ਹੁਣ ਇਹ ਸਭ ਸਿਰਫ਼ ਇਤਿਹਾਸ ਨਹੀਂ ਸੀ, ਹੁਣ ਇਹ ਇੱਕ ਹੋਰ ਸ਼ੁਰੂਆਤ ਸੀ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।